ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਵੀਰ ਸੋਨੀ ਬਖੋਰਾ। ਤੇ ਦੋਸਤੋ, ਅੱਜ ਦਾ ਬਲੌਗ ਅੱਜ ਵੀ ਬਹੁਤ ਜ਼ਿਆਦਾ ਆ ਦੋਸਤੋ, ਸਾਨੂੰ ਏਸੀ ਵਾਲਾ ਰੂਮ ਮਿਲ ਰਿਹਾ ਹੈ ਤੇ ਅਸੀਂ ਬੈਠੇ ਹਾਂ ਹੋਟਲ ਦੇ ਵਿੱਚ ਤੇ ਬਰਾਤ ਨੀਚੇ ਆ।
ਦੇਖੋ ਦੋਸਤੋ, ਜਿਵੇਂ ਬਾਈ ਸੋਨੀ, ਸਾਨੂੰ ਪਰਮਾਤਮਾ ਨੇ ਬੜੀ ਕਿਰਪਾ ਕਰੀ ਹੈ, ਏਸੀ ਵਾਲੇ ਰੂਮ 'ਚ ਅਸੀਂ ਬੈਠੇ ਆ।
ਉਧਰ
ਪਰਮਾਤਮਾ ਸਾਰਿਆਂ ਨੂੰ ਇਦਾਂ ਏਸੀ ਵਾਲੇ ਰੂਮ 'ਚ ਹੀ ਬਿਠਾਵੇ।
ਤੇ ਹੁਣ ਅਸੀਂ ਜਾਣਾ ਉੱਥੇ।
ਆਪਾਂ ਇੱਧਰ ਮੇਰੇ ਕਿ ਨਹੀਂ ਕਰੀ। ਹੁਣ ਇਸ ਤੋਂ ਬਾਅਦ ਆ ਸਾਡੀ ਡਿਊਟੀ ਲਾਈ ਆ ਪਰਮਾਤਮਾ ਇੱਧਰ ਕਪੂਰਥਲੇ, ਉੱਥੇ ਅਸੀਂ ਰੌਣਕਾਂ ਲਾਵਾਂਗੇ ਰੰਗ ਬਰੰਗੀਆਂ ਦੇ।
ਅੰਮ੍ਰਿਤਸਰ ਬਰਾਤ ਜਾਣਾ।
ਅੰਮ੍ਰਿਤਸਰ ਬਰਾਤ ਜਾਣੀ ਆ। ਸਾਰੇ ਬਲੌਗ ਨੂੰ ਦੇਖਿਓ ਬਾਈ ਸਾਰੇ।
ਚਾਲੀ ਹਜ਼ਾਰ ਚ ਪ੍ਰੋਗਰਾਮ ਹੋਇਆ।
ਤੇ ਚਲੋ
ਸਰਾ ਕਰਾ ਕੇ ਆਵਾਂਗੇ ਮੇਰੇ ਵੀਰੋ, ਸਰਾ।
ਚਾਲੀ ਪੰਤਾਲੀ ਹਜ਼ਾਰ ਚ ਪ੍ਰੋਗਰਾਮ ਕੀਤਾ ਹੋਇਆ ਬਾਈ, ਸਾਰਿਆਂ ਨੇ ਸ਼ੇਅਰ ਕਰਨਾਗਾ। ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਕੋਈ ਵੀ ਸੱਭਿਆਚਾਰ ਪ੍ਰੋਗਰਾਮ ਆ, ਸਾਨੂੰ ਜ਼ਰੂਰ ਯਾਦ ਕਰੋ, ਠੀਕ ਹੈ? ਜਾਣਾ ਬਾਈ ਆਪਾਂ ਚਨੀਰ, ਹਨਾ ਬਾਈ?
ਹਾਂ, ਚਨੀਰ।
ਚਨੀਰ ਤੋਂ ਆਪਾਂ ਕਿੱਥੇ ਆਣਾ?
ਚਨੀਰ ਦੇ ਲਵੀ ਆ ਬਸ ਪੈਲਸ।
ਚਨੀਰ ਦੇ ਲਵੋਂ ਜਾਣਾ ਆਪਾਂ ਆਨੰਦ ਸਿੰਘ ਵਾਲਾ, ਇਹ ਦੋਨੇ ਪਿੰਡ ਲਵੋ।
ਬਸ ਲਵੋ ਲਵੀ ਆ ਬਾਈ, ਉੱਥੇ ਹੀ ਜਾਵਾਂਗੇ। ਯਾਨੀ ਕਿ ਸਾਰੇ ਜਿੰਨੇ ਵੀ ਆਪਾਂ ਨੂੰ ਚਾਹਣ ਵਾਲੇ ਹੈਗੇ ਹਨਾ, ਸਾਰੇ ਉੱਥੇ ਪਹੁੰਚੋ ਬਾਈ।
ਬਾਈ ਪਿਆਰ ਦਿਆ ਕਰੋ ਯਾਰ, ਏਦਾਂ ਹੀ ਸਾਡੇ ਪ੍ਰੋਗਰਾਮ ਜਿਹੜੇ ਨੇ।
ਬਾਕੀ ਦੋਸਤੋ ਜਿਹੜਾ ਮੰਨ ਲਓ ਵੀ ਸਾਡਾ ਦੇਖਣ ਲੱਗ ਰਿਹਾ ਬਲੌਗ ਆਪਾਂ ਤਾਂ ਬਹੁਤ ਵਧੀਆ, ਤੇ ਅੱਗੇ ਸ਼ੇਅਰ ਵੀ ਕਰਦਿਆ ਕਰੋ। ਬਾਕੀ ਦੋਸਤੋ, ਐ ਨਾ ਕਿਹਾ ਕਰੋ ਵੀ ਆਹ ਲੈਂਦੇ ਨੇ ਨਜ਼ਾਰੇ, ਉਹੀ ਨਜ਼ਾਰੇ ਨੇ ਵੀ ਨੇ। ਗਰਮੀ ਬਹੁਤ ਆ ਬਾਬੇ, ਧੁੱਕੀ ਬਹੁਤ ਨਿਕਲਦੇ ਆ ਇਧਰੋਂ।
ਨਿਕਲਦੀ ਹੈ ਬਾਈ ਸੌ। ਬਾਈ ਬਾਈ ਦੇਖ, ਬਹੁਤ ਸੱਚੀ ਸੌ ਲੱਗੇ, ਧੁੱਕੀ ਨਿਕਲ ਜਾਂਦੇ ਗਾਂਦੇ ਹੋਏ ਬਾਈ ਦੀ ਢੋਲ ਵਜਾਉਂਦੇ, ਮੇਰੀ ਗਾਉਂਦੇ ਹੋਏ।
ਆ ਪਏ ਨੇ ਹੁਣ ਦੇਖੋ ਲੀੜੇ।
ਅਗਲਾ ਐ ਕਹਿੰਦਾ ਵਜਾ ਦੇ ਬਈ, ਵਜਾਉਣਾ ਪੈਂਦਾ ਬਈ।
ਅਸੀਂ ਵੀ ਤਾਂ ਨਾਲ ਜ਼ੋਰ ਲਾਉਂਦੇ ਆ।
ਬਾਈ ਇਹ ਵੀ ਲਾਉਂਦਾ ਜ਼ੋਰ ਯਾਰ, ਚਿਮਟਾ ਵਜਾ ਲੈਂਦਾ ਮਾੜਾ ਮਾੜਾ ਕਰਕੇ।
ਇਹਦੇ ਪੱਗ ਵੀ ਲਾਦੀ ਨੇ।
ਆਹ ਦੇਖ ਲੈ ਬਾਈ, ਸੱਭਿਆਚਾਰ ਦੀ।
ਇੰਨੀ ਗਰਮੀ ਆ, ਦੇਖ ਲਾ, ਪੱਗੇ ਲਾਤੀ।
ਆਹ ਦੇਖ ਲਓ ਸੱਭਿਆਚਾਰ।
ਏਸੀ ਵੀ ਦਿਖਾ ਦੇ ਲੱਗ ਰਿਹਾ।
ਸੱਭਿਆਚਾਰ ਦੀ ਭੈਣ ਕਰਕੇ ਰੱਖੀ।
ਇਹ ਆਪਣਾ ਕਾਲੀ ਇਹਦਾ ਰੰਗ ਗੋਰਾ ਨਹੀਂ ਹੁੰਦਾ, ਦੇਖ ਲੈ।
ਅਸੀਂ ਤਾਂ ਨਜ਼ਾਰੇ ਲੈਂਦੇ ਬਈ।
ਨਾਲੇ ਭਾਈ ਸਾਰਾ ਦਿਨ ਏਸੀ 'ਚ ਬੈਠਾ ਰਹਿੰਦਾ, ਨਾ ਵੀ ਰੱਖਦਾ ਘਰਦੇ ਨੇ ਕਾਲੀ।
ਹਾਂਜੀ, ਦੱਸੋ ਜੀ ਕੁਛ।
ਧੰਨਵਾਦ ਜੀ।
ਧੰਨਵਾਦ।
ਨਾ ਲੜਾਈ ਨਾ ਕਰੋ ਯਾਰ।
ਆਪਾਂ ਇੰਜੋਏ ਕਰਨਾ, ਪਿਆਰ ਆ, ਇੰਜੋਏ ਕਰਨਾ ਆਪਾਂ ਤਾਂ। ਲਓ ਜੀ, ਕਦੇ ਹੁਣ ਸਾਡੇ ਵੀਰ ਖੂੰਜਿਆਂ 'ਚ ਲੱਗ ਚੁੱਕੇ।
ਖੁੰਝਿਆ ਜਾਂ ਮੈਂ ਤੇਰੀ ਬਹੂ ਨੂੰ ਭੇਜੂ। ਦੇਖੀ ਆਹ ਆਸ਼ਕ, ਦੇਖੋ ਜੀ ਆਸ਼ਕ, ਇਹ ਆਸ਼ਕ।
ਲੈ ਜੀ, ਹੁਣ ਮੰਗਾਈ ਹੈ ਚਿਕਨ ਚਿੱਲੀ, ਨਾਲ ਮੰਗਾਇਆ ਰੋਸਟਡ।
ਭੁਜੀਆ ਮਦਾਨਾ,
ਮੈਨਿਊ ਤਾਂ ਖੋਲ ਲੈ ਪਹਿਲਾਂ।
ਹੈ ਜੀ, ਨਾਲੇ ਜੀ ਉਹ ਮੰਗਾਇਆ Chicken chilli.
ਮੈਨਿਊ ਤਾਂ ਖੋਲ ਲਾ। Menu ਖੋਲ ਪਹਿਲਾਂ।
ਹਾਂ ਯਾਰ, ਚਿਕਨ ਚਿੱਲੀ ਹੈ ਜੀ।
ਭਾਲੂ ਸਾਲੇ ਮਾੜੇ ਮੋਟੇ ਜਿੰਨੇ ਉਹ ਆ ਗਿਆ ਬਾਈ, ਛੋਟਾ ਆ ਗਿਆ।
ਆਹ ਦੇਖੋ ਜੀ। ਆਹ ਦੇਖੋ, ਆਹ ਦੇਖੋ ਜੀ, ਇੱਕ ਬਰਗਰ ਜਿਹਾ ਹੋਰ ਹੈ, ਆਹ ਦੇਖੋ।
ਆਦੇ ਅੱਲਾ ਦੇ ਕਿੰਨੀ।
ਆਹ ਇਹਦਾ ਸਿਆਣੇ ਨੇ ਐ ਤਾਂ ਹੁਣ ਆਪ- ਆਪਣੀ ਸੁਣੀ ਵੀ ਜਾਊਗੀ, ਸਾਰਾ ਕੁਝ ਹੋਊਗਾ। ਮੈਂ ਸਾਰਾ ਕੁਝ ਮੰਗਾ ਦੂੰਗਾ, ਮੈਂ ਫੋਨ ਕਰਿਆ ਤੇ ਇੱਕ ਮਿੰਟ ਦੇ ਨਾਲ ਬਾਈ ਆ ਗਿਆ। ਐ ਤਾਂ ਚੱਲਦੀ ਆ।
ਪੀਜ਼ਾ ਮੰਗਾ ਲਓ।
ਹਾਂਜੀ, ਓਏ ਸੁਣਾ ਦੇ ਗਾਣਾ।
ਆਹ ਉਰੇ ਪੀਜ਼ਾ ਕਾਪੀ ਕਰ ਜਾ, ਮੈਂ ਦੇਖਦਾ।
ਸੋਨੀ।
ਉਹ ਮੈਨਿਊ ਕਹਿੰਦੇ ਨੇ ਉਹਨੂੰ।
ਮੈਂ ਨਹੀਂ ਹੁੰਦਾ ਓਏ।
ਬੜਾ
ਕਾਪੀ ਦਾ ਫੜਾ ਦੇ, ਕਾਪੀ ਕਿਆ ਮੰਗਾ।
ਕਾਪੀ ਨੂੰ ਭਾਈ ਮੈਨੂ।
ਆਹ ਦੇਖ ਲਓ, ਹੁਣ ਆਪਣੇ ਤਾਂ ਪੰਜਾਬੀ ਪੰਜਾਬੀ ਪੈਸਾ।
ਮੈਨੂ ਕਹਿੰਦੇ ਨੇ ਆ ਬਾਈ ਕਹਿੰਦਾ ਕਾਪੀ ਜੀ ਫੜਾ, ਕੀ ਕੀ ਫੜਾ ਦੇ ਕਲੀ।
ਅੱਛਾ ਜੀ, ਓ ਯਾਰ, ਤੁਸੀਂ ਆਏ ਜੀ ਸਾਹਿਬ, ਤੁਸੀਂ ਤੁਸੀਂ ਗਾਣਾ ਲਾਓ ਯਾਰ।
ਆ ਜੀ, ਬਹਿ ਜਾਓ, ਬਹਿ ਜੀ, ਆ ਜੀ, ਬਹਿ ਜਾਓ।
ਆ ਜਾਓ, ਉੱਥੇ ਰਹੋ।
ਬਹਿ ਜਾਓ।
ਚਲੋ।
ਨਾ ਅੰਕਲ ਜੀ, ਤੁਹਾਨੂੰ ਤੁਹਾਨੂੰ ਇੱਥੇ ਲਵਾਵਾਂਗੇ, ਕੋਈ ਗੱਲ ਨਹੀਂ, ਇੱਥੇ ਕਰਾਂਗੇ।
ਨਹੀਂ ਨਹੀਂ ਨਹੀਂ, ਕੋਈ ਨਾ। ਉਹ ਥੋੜੇ ਸੀਨੀਅਰ ਨੇ ਸਾਡੇ।
ਇੱਕ ਮਿੰਟ, ਮੈਂ ਭੇਜ, ਇੱਕ ਮਿੰਟ।
ਇਹ ਭਾਣਜਾ ਆਪਣਾ। ਅੱਛਾ ਅੱਛਾ, ਫੇਰ ਠੀਕ ਹੈ, ਫਿਰ ਤਾਂ ਕਰਦੀ ਗੱਲ। ਆ ਜਾ।
ਮਾਂ ਕਹਿੰਦੇ ਫੌਜੀ ਸਾਹਿਬ ਨੇ ਜੀ।
ਆ ਜਾ।
ਇਹਦਾ ਬੇਟਾ ਫੌਜੀ ਹੈ।
ਆਪ ਹੀ ਦੇ ਦਾਂਗੇ। ਮੈਂ ਕੀ ਕਰ ਦੂੰ?
ਆ ਪੱਚੀ ਰੁਪਏ ਵਾਲਾ ਸੌਦਾ ਮਿਲਾ ਦੇ। ਕਿੰਨੇ ਰੁਪਏ ਵਾਲਾ? ਚਾਰ ਸੌ ਅੱਸੀ ਚਿਕਨ।
ਆਸ਼ਕ ਆਸ਼ਕ।
ਉਸਤਾਦ ਜੀ ਕਰੀ ਕਰੋ। ਉਸਤਾਦ ਜੀ ਅੱਜ ਆਪਣੇ ਪਹੁੰਚੇ ਆ ਚਾਵਲਾ ਹੋਟਲ ਦੇ ਵਿੱਚ ਤੇ ਮੈਨੇ ਹੱਥ ਦੇ ਵਿੱਚ ਆਪਣੇ ਇੱਕ ਫਰੈਂਚਾਈਜ਼ੀ
ਜਿਹਦੀ ਇੰਗਲਿਸ਼ ਆਈ ਆ। ਚਿਕਨ ਚਿੱਲੀ।
ਦੇਖਦੇ ਆਪਾਂ ਇਹਨਾਂ ਨੂੰ ਕੀ ਕੁਝ ਕਰਨਗੇ ਇਹ।
ਸਰਵਿਸ ਸਰਵਿਸ ਹੈ ਇਹ।
ਕਿਵੇਂ?
ਹਾਂਜੀ।
ਜਿਵੇਂ ਉਹ ਕਲਾਕਾਰ
ਕੀ ਲੈਣਾ ਚਾਹੋਗੇ ਮਨੀ ਜੀ?
ਹਾਂ, ਇਹ ਹੈਗਾ ਜੀ ਨਾਰਮਲ ਵਾਟਰ।
ਕਿੱਥੇ ਹੈ ਜੀ?
ਠੀਕ ਹੈ, ਹਟ ਜਾ।
ਪੜਨਾ ਆਉਂਦਾ ਨਹੀਂ ਜੀ।
ਦੇਖੋ, ਉਸ ਤੋਂ ਬਾਅਦ ਹੈਗਾ ਸੋਡਾ ਤੀਹ ਰੁਪਈਆਂ ਦਾ।
ਨਾ ਜੀ ਨਾ।
ਠੀਕ ਹੈ ਜੀ।
ਗਲਤ ਗੱਲ।
Soft soft drink, fresh lemon drink, Fresh lemon soda, real juice ਤੀਹ ਐਮ ਐਲ ਪੰਜਾਹ ਰੁਪਈਆਂ ਦਾ।
ਗਣਾਈ ਜਾਂਦਾ waiter.
ਅੱਛਾ ਠੀਕ ਹੈ ਜੀ, ਚਲ ਕੋਈ ਗੱਲ ਨਹੀਂ।
ਕੀ ਹੋ ਰਿਹਾ ਤੇਰੇ ਓਏ ਇਹਨੂੰ?
ਉਸ ਤੋਂ ਬਾਅਦ ਚਾਹ ਆ ਗਈ, ਚਾਹ। ਉਸ ਤੋਂ ਬਾਅਦ ਦੁੱਧ। ਬਾਈ ਜੇ ਕਿਸੇ ਨੂੰ ਦੁੱਧ ਪੀਣਾ ਤਾਂ ਪੀ ਬਾਈ ਦੁੱਧ, ਦੁੱਧ, ਦੁੱਧ ਬਾਈ, ਦੁੱਧ।
ਮੰਨ ਜੂਗਾ।
ਤੂੰ ਕਿੱਧਰ ਜਾਣਾ ਬਈ?
Green tea, coffee, Hot milk.
ਸ਼ਰਾਬੀ ਹੋ ਗਈ। ਹੁਣ ਸ਼ਰਾਬੀ ਹੋ ਗਿਆ, ਕਹਿੰਦੇ ਚੱਲੇ ਜੀ।
ਕਿਸੇ ਨੇ ਗਰਮ ਦੁੱਧ ਪੀਣਾ ਤਾਂ ਪੀ ਸਕਦਾ।
ਟਾਈਟ ਹੋ ਗਿਆ।